ਮੈਂ ਏਹਾ ਆਸ, ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਤੋ ਇਸ ਤਰ੍ਹਾਂ ਗੁਰੂ ਪਿਆਰੇ, ਜਿਸ ਤਰ੍ਹਾਂ ਲੱਖਾਂ ਆਕਾਸ਼ ਤੇ ਲੱਖਾਂ ਪਾਤਾਲ ਹਨ, ਇਸੇ ਤਰ੍ਹਾਂ ਹਰ ਇੱਕ ਧਰਤੀ ਦਾ ਧੌਲ ਹੈ। ਧੌਲ ਹੈ, ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ, ਸਨਾਤਨ ਦੇ ਵਿੱਚ ਦੱਸਦੇ ਹਨ ਭਈ ਇਹਦੇ ਥੱਲੇ ਬਲਦ ਦੇ ਸਿੰਗ ਤੇ ਧਰਤੀ ਖੜੀ। ਤੋ ਸੱਤ ਧਰਤੀਆਂ ਹਨ, ਤੋ ਜਿਹੜੀ ਦੋ ਧਰਤੀਆਂ ਜਿਹਨੇ ਥਾਮੀਆਂ ਹੋਈਆਂ ਹਨ, ਉਸ ਦਾ ਬਾਪ ਹੋ ਸਕਦਾ ਹੈ, ਜਿਹਨੇ ਤਿੰਨ ਉਹਦਾ ਦਾਦਾ ਹੋਏਗਾ, ਜਿਹਨੇ ਚਾਰ ਚੁੱਕੀਆਂ ਉਹ ਪੜਦਾਦਾ ਹੋਏਗਾ। ਇਸ ਤਰ੍ਹਾਂ ਕਰਕੇ ਇਹ ਧਰਤੀਆਂ ਦਾ ਭਾਰ ਕਿਹਨੇ ਚੁੱਕਿਆ ਹੈ? ਤੇ ਕਹਿੰਦੇ ਧੌਲ ਨੇ ਚੁੱਕਿਆ। ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਜਿਹੜਾ ਧੌਲ ਹੈ, ਧਰਮ ਦਇਆ ਦਾ ਪੁੱਤਰ ਹੈ। ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ। ਸੰਤੋਖ ਦੇ ਵਿੱਚ ਇਹ ਧਰਤੀ ਨੂੰ ਥਾਪ ਕੇ ਰੱਖਿਆ ਹੋਇਆ। ਸੰਤੋਖ ਥਾਪ ਰਖਿਆ ਜਿਨ ਸੂਤ, ਸੂਤਰ ਦੇ ਵਿੱਚ ਪਰੋਏ ਹੋਏ। ਦਇਆ ਔਰ ਧਰਮ ਦਾ ਪੁੱਤਰ ਹੈ ਧੌਲ। ਧੌਲ ਬਲਦ ਨੂੰ ਆਖਿਆ ਹੈ ਇਸ ਧਰਮ ਦੇ ਵਿੱਚ, ਪਰ ਅਸਲ ਵਿੱਚ ਧੌਲ ਜਿਹੜਾ ਹੈ, ਇਹ ਧਰਤੀ ਦਾ ਕੱਪੜਾ ਹੈ, ਰੱਖਿਆ ਚੱਕਰ ਹੈ। ਜਿਸ ਤਰ੍ਹਾਂ ਅਸੀਂ ਨੰਗੇ ਹੋਈਏ ਤੇ ਸਾਡੇ ਸਰੀਰ ਦੇ ਉੱਤੇ ਕੱਪੜਾ ਹੈ ਤੇ ਸਾਡੀ ਲੱਜਪਤ ਢੱਕੀ ਹੋਈ ਹੈ, ਤਾਂ ਕਿ ਸਾਡੇ ਸਰੀਰ ਦਾ ਅੰਦਰ ਦਾ ਨਗਨ ਕੋਈ ਦੂਸਰਾ ਦੇਖ ਨਾ ਸਕੇ। ਤੋ ਇਹ ਧਰਤੀਆਂ ਜਿਹੜੀਆਂ ਇਸ ਧਰਤੀ ਨੂੰ ਦੇਖਦੀਆਂ ਹਨ, ਤੋ ਇਸ ਦਾ ਧਰਤੀ ਦਾ ਜਿਹੜਾ ਚਾਰੋਂ ਪਾਸੇ ਇਹਨੂੰ ਲਪੇਟਿਆ ਹੋਇਆ ਧੌਲ ਨੇ, ਇਹ ਰੱਖਿਆ ਚੱਕਰ ਹੈ। ਉੱਪਰ ਵੀ, ਥੱਲੇ ਵੀ, ਦਾਏਂ ਵੀ, ਦਸੋਂ ਦਿਸ਼ਾ ਦੇ ਵਿੱਚ ਧੌਲ ਜਿਹੜਾ ਹੈ ਧਰਤੀ ਦਾ ਕੱਪੜਾ ਹੈ, ਤਾਂ ਕਿ ਜਿਹੜੇ ਦੂਜੀਆਂ ਗ੍ਰਹਿ ਦੀਆਂ ਕਿਰਨਾਂ ਇਸ ਧਰਤੀ ਦੇ ਸੁੱਖਾਂ ਨੂੰ ਨੁਕਸਾਨ ਨਾ ਪਹੁੰਚਾ ਸਕਣ, ਇਸ ਕਰਕੇ ਇਸ ਨੂੰ ਕੱਜਿਆ ਹੋਇਆ ਹੈ। ਔਰ ਸੂਰਜ ਦੀਆਂ ਕਿਰਨਾਂ ਜਿਹੜੀਆਂ ਹਨ, ਇਸ ਧੌਲ ਤੇ ਪੈ ਕੇ ਫਿਰ ਸਾਡੇ ਤੇ ਪੈਂਦੀਆਂ। ਤੋ ਜਿਸ ਤਰ੍ਹਾਂ ਇਹ ਮਹਾਨ ਸ਼ਕਤੀਆਂ ਜਿਹੜੀਆਂ ਰੈਕਟ ਹਨ, ਸਾਇੰਸ ਹੈ, ਇਹ ਇਸ ਧੌਲ ਨੂੰ ਪਾੜਦੇ ਜਾ ਰਹੇ ਹਨ। ਕਈ ਜਗ੍ਹਾ ਤੋਂ ਪਾੜ ਦਿੱਤਾ ਬਹੁਤ ਜ਼ਿਆਦਾ, ਜਿਹਦੇ ਕਰਕੇ ਸਿੱਧੀ ਸੂਰਜ ਦੀਆਂ ਕਿਰਨਾਂ ਸਾਡੇ ਸਕਿਨ ਤੇ ਪੈਂਦੀਆਂ, ਜਿਹਦੇ ਸਕਿਨ ਕੈਂਸਰ ਹੋ ਜਾਂਦੀ। ਆਪਾਂ ਲੋਕਾਂ ਨੇ ਦੇਖਿਆ ਹੋਣਾ ਕਿ ਜੋ ਅਮਰੀਕਨ ਲੋਕ ਹੁੰਦੇ ਹਨ, ਉਹਨਾਂ ਦੀ ਸਕਿਨ ਜਿਹੜੀ ਹੈ, ਮੁੱਖ ਜਿਹੜਾ ਹੈ, ਬਾਹਾਂ ਜਿਹੜੀਆਂ ਹਨ, ਉਹ ਰੋਏ ਰੋਏ ਦੇ ਉੱਤੇ ਸਕਿਨ ਜਿਹੜੀ ਚਿੱਤ ਕਪਰੀ ਹੋਈ ਹੁੰਦੀ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਧੌਲ ਨੂੰ ਪਾੜ ਕੇ ਇੱਥੋਂ ਨਿਕਲੇ ਹਨ, ਜਿਹਦੇ ਕਰਕੇ ਡਾਇਰੈਕਟ ਦੂਜੇ ਗ੍ਰਹਿਾਂ ਦਾ ਅਸਰ ਜਿਹੜਾ ਇਹਨਾਂ ਦੇਸ਼ਾਂ ਤੇ, ਜਿਹੜੇ ਡਿਵੈਲਪਮੈਂਟ ਕੰਟਰੀਆਂ, ਇਹਨਾਂ ਤੇ ਪੈਂਦਾ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਤੋ ਇਹ ਸਾਡਾ ਰੱਖਿਆ ਚੱਕਰ ਹੈ ਧਰਤੀ ਦਾ, ਜਿਸ ਤਰ੍ਹਾਂ ਸਾਡਾ ਰੱਖਿਆ ਚੱਕਰ ਹੈ ਸ਼ਬਦ ਨਾਮ, ਰੋਮ ਰੋਮ, ਸਵਾਸ ਕਰਾਸ, ਪੰਜ ਸ਼ਬਦਾਂ ਦਾ, ਅਨਹਦ ਬਾਣੀ ਦਾ, ਇੱਕ ਸ਼ਬਦ ਦਾ, ਸਹਿਜ ਧੁਨ ਦਾ, ਇਹ ਰੱਖਿਆ ਚੱਕਰ ਅਸੀਂ ਬਣਾਏ ਹਨ, ਜਿਹਦੇ ਕਰਕੇ ਇਹ ਜਿਹੜੇ ਦੁੱਖ ਸਾਡੇ ਨੇੜੇ ਨਹੀਂ ਆਉਂਦੇ। ਤੋ ਇਸੇ ਤਰ੍ਹਾਂ ਇਹ ਧੌਲ ਜਿਹੜਾ ਧਰਮ ਤੇ ਦਇਆ ਦਾ ਪੁੱਤਰ ਹੈ, ਸੰਤੋਖ ਦੇ ਵਿੱਚ ਇਸ ਨੂੰ ਥਾਪ ਕੇ ਰੱਖਿਆ। ਇੱਕ ਧਰਤੀ ਦਾ ਨਹੀਂ, ਸਾਰੀਆਂ ਧਰਤੀਆਂ ਦਾ ਧੌਲ ਅਲੱਗ-ਅਲੱਗ ਹੈ। ਤੋ ਇਸ ਤਰ੍ਹਾਂ ਮਾਲਕ ਦੀ ਕਿਰਪਾ ਦੇ ਨਾਲ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕੰਜ, ਜੀ ਜਾਤ ਰੰਗਾ ਕੇ ਨਾਂ, ਸਭਨੇ ਲਿਖਿਆ ਬੜੀ। ਇਹ ਸ਼ਬਦ ਦੇ ਸਹਾਰੇ ਖੜੇ ਹਨ। ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਪੁਰੀਆਂ ਆਕਾਸ਼, ਨਾਮ ਕੇ ਧਾਰੇ ਸਗਲ ਆਕਾਸ਼। ਜੋ ਕੁਝ ਵੀ ਬਣਿਆ ਹੋਇਆ, ਇਹ ਨਾਮ ਦੇ ਸਹਾਰੇ ਖੜਾ ਹੈ। ਨਾ ਇਹਦੇ ਉੱਪਰ ਕੁਝ ਹੈ, ਨਾ ਇਹਦੇ ਥੱਲੇ ਕੁਝ ਹੈ, ਨਾ ਦਾਏਂ ਕੁਝ ਹੈ, ਨਾ ਬਾਏਂ। ਸਭ ਖਾਲੀ ਖਲਾ ਹੈ। ਇਹ ਕਿਸੇ ਨਾਲ ਜੁੜੇ ਨਹੀਂ ਹੋਏ ਜਿਹੜੇ ਗ੍ਰਹਿ ਹਨ। ਅਸੀਂ ਆਕਾਸ਼ ਵਿੱਚ ਜਦੋਂ ਦੇਖਦੇ ਹਾਂ, ਸਭ ਅਲੱਗ-ਅਲੱਗ ਹਨ। ਇੱਕ ਪਾਸੇ ਸੂਰਜ ਹੈ, ਇੱਕ ਪਾਸੇ ਚੰਦਰਮਾ, ਖਾਲੀ ਖਲਾ ਦੇ ਵਿੱਚ ਨਾਮ ਦੇ ਸਹਾਰੇ ਇਹ ਸਾਰੀਆਂ ਧਰਤੀਆਂ, ਖੰਡ ਬ੍ਰਹਮੰਡ ਖੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰੀ ਸਾਧ ਸੰਗਤ ਜੀ।